ਕਾਸ਼ ਦੀ ਹੀ ਲੱਗਦਾ ਇਹ ਬੇਟਾ ਲੱਗਦਾ ਸੀ ਜੀ ਮੇਰਾ ਤੇ ਜਿਹੜੀ ਕੱਲ ਤੁਹਾਨੂੰ ਪਤਾ ਲਗਾਉਣਾ ਕੱਲ ਅੰਮ੍ਰਿਤਸਰ ਦੇ ਵਿੱਚ ਬਾਬਾ ਜਮੀਨ ਦੀੰਦਰਾ ਸਾਹਿਬ ਮਹੀਦਰਜੀ ਦਾ ਸਟੈਚੂ ਜਿਹੜਾ ਉਹਦੀ ਟੂਰਪੂਰ ਕੀਤੀ ਹੋਣੀ ਮੈਨੂੰ ਨਿਵਰੇ ਪਤਾ ਹੀ ਮੈਂ ਤਾਂ ਹੁਣ ਕੰਮ ਕਰਕੇ ਆਈ ਸੀ ਘਰਾਂ ਦਾ ਮਾਜਨਾ ਦਾ ਤੇ ਉਦੋਂ ਮੈਨੂੰ ਇਹਨਾਂ ਨੇ ਦੱਸਿਆ ਬੁੜੀਆਂ ਨੇ ਲੋਕਾਂ ਨੇ ਜਿੰਨੀਆਂ ਵੇਖਦੇ ਗਾ ਮੋਬਾਈਲ ਵੀ ਆਹ ਗੱਲ ਹੋਈ ਹੈ ਮੈਨੂੰ ਕੋਈ ਪਤਾ ਨਹੀਂ ਸੀ ਕਮਾਲ ਆ ਤਾਂ ਸਬੂਤ ਲਿਆ ਜਾਊਗਾ ਮੇਰਾ ਵੀ ਕਿੱਥੋਂ ਆਈ ਹੈ ਕਿੰਨੀ ਦੇਰ ਤੋਂ ਰਹਿ ਰਹੇ ਹੋ ਤੁਸੀਂ ਇੱਥੇ ਇੱਥੇ ਮੈਨੂੰ ਹੋ ਗਿਆ 20 ਸਾਲ ਹੋ ਗਏ ਹੁਣੇ ਰਹਦੀ ਨੂੰ ਆ ਲੋਕਾਂ ਦੇ ਕੰਮ ਕਰਦੇ ਪੋਚਾ ਲਾਉਂਨੇ ਵੀਰੇ ਅਸੀਂ ਬੱਚੇ ਕਿੰਨੇ ਆ ਤੁਹਾਡੇ ਮੇਰੇ 4 ਬੱਚੇ ਆ ਜੀ ਇਹ ਇੱਕ ਦੋ ਦਾ ਘਰ ਹੋ ਗਿਆ ਇਹ 3 ਸਾਲ ਹੋ ਗਏ ਵੀਰੇ ਗਏ ਨੂੰ ਕਰੋ ਕਿੱਥੇ ਗਿਆ ਸੀ ਕਿੱਥੇ ਗਿਆ ਸੀ ਇਹ ਦबई ਗਿਆ ਸੀ ਵੀਰੇ ਦबई ਕਿਵੇਂ ਕੱਢ ਗਿਆ ਸੀ ਇਹ ਦਿਹਾੜੀ ਦਾਪਾ ਕਰਨ ਗਿਆ ਸੀ ਉੱਥੇ ਵੀ ਲੇਵਰੀ ਪੜਿਆ ਕਿੰਨਾ ਇਹ ਪਲੱਸ 2 ਕਿਤੇ ਵੀ ਰਹੇ ਜੀ ਤੇ ਜਿਸ ਤਰ੍ਹਾਂ ਦਾ ਇਹ ਕੱਲ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਕਿ ਲੱਗ ਰਿਹਾ ਕਿਸੇ ਜਥੇਬੰਦੀ ਨਾਲ ਜਾਂ ਕਿਸੇ ਨਾਲ ਇਹ ਰਿਲੇਸ਼ਨ ਸੀਗੇ ਨਹੀਂ ਕਿਸੇ ਨਾਲ ਨਹੀਂ ਜੀ ਇਹਦੇ ਕੀ ਰੱਖਿਆ ਸੀ ਇਹਨੇ ਹਾਂ ਜੀ ਕੇਸ ਨਹੀਂ ਪਹਿਲਾਂ ਨਹੀਂ ਸੀਗੇ ਜੀ ਹੁਣ ਹੀ ਹੋ ਗਏ ਤਿੰਨ ਸਾਲ ਇਹਦੇ ਵਾਲ ਰੱਖਿਆ ਨੂੰ ਜਦੋਂ ਦੁਬਈ ਗਿਆ ਉਹ ਵੀ ਕੇਸ ਰੱਖਿਆ ਹਾਂ ਜੀ ਉਦੋਂ ਹੀ ਰੱਖਿਆ ਤੇ ਕਦੇ ਗੱਲ ਹੋਈ ਹੈ ਜਦੋਂ ਦੁਬਈ ਗਿਆ ਸੀ ਉਸ ਤੋਂ ਬਾਅਦ ਤੁਹਾਡੇ ਨਾਲ ਸਾਡੀ ਕੋਈ ਗੱਲ ਨਹੀਂ ਹੋਈ ਉਹ ਕਹਿੰਦਾ ਜੀ ਮੇਰਾ ਮਾਪਿਓ ਮਰ ਜੇ ਭੈਣ ਭਰਾ ਮਰ ਜਾਣ ਮੈਂ ਤਾਂ ਵੀ ਨਹੀਂ ਆਉਣਾ ਅੱਗ ਦੇਣ ਆਸਗਵਾਨ ਤੋਂ ਪੁੱਛ ਲਓ ਜੀ ਤੋਂ ਮਰਜ਼ੀ ਪੁੱਛ ਲਓ ਹੁਣ ਦੁਬਈ ਤੋਂ ਕਦੋਂ ਵਾਪਸ ਆਇ ਐਨ ਹੋ ਗਿਆ ਤਿੰਨ ਕਿ ਮਹੀਨੇ ਆਏ ਨੂੰ ਤੁਹਾਨੂੰ ਕਿ ਪਤਾ ਲੱਗਿਆ ਵੀ ਤਿੰਨ ਮਹੀਨੇ ਤੋਂ ਆ ਗਿਆ ਆ ਲੋਕਾਂ ਦੇ ਸਟੇਟਸ ਸੁਣ ਸੁਣ ਕੇ ਵੇਖ ਵੇਖ ਕੇ ਸਾਨੂੰ ਪਤਾ ਲੱਗਿਆ ਵੀਰੇ ਸਾਨੂੰ ਨਹੀਂ ਸੀ ਪਤਾ ਤੁਹਾਨੂੰ ਹੁਣੇ ਪਤਾ ਲੱਗਿਆ ਵੀ ਇਹਨੇ ਕੇਸਦਾਰੀ ਰੱਖਿਆ ਹਾਂਜੀ ਤੇ ਘਰੇ ਨਹੀਂ ਆਇਆ ਦੁਬਈਆਂ ਤੋਂ ਬਾਅਦ ਨਹੀਂ ਘਰੇ ਨਹੀਂ ਆਇਆ ਵੀਰੇ ਰਹਿੰਦਾ ਕਿੱਥੇ ਜੀ ਇਹ ਅੰਬਰਸਾਰੀ ਉੱਤਰਿਆ ਸੀ ਜਾਂ ਅੱਜ ਤੋਂ ਉੱਥੇ ਹੀ ਰਹਿੰਦਾ ਸੀ ਬਸ ਉੱਥੇ ਕਿਰਾਏ ਤੇ ਰੂਮ ਲਿਆ ਸੀ ਇਹਦਾ ਉੱਥੇ ਰਹਿੰਦਾ ਸੀ ਕਦੇ ਕਿਸੇ ਉਹ ਜਿਹੇ ਬੰਦਿਆਂ ਨਾਲ ਉਹਦੇ ਰਿਲੇਸ਼ਨ ਹੋਣ ਜਾਂ ਗੱਲਬਾਤ ਹੋਵੇ ਨੇ ਕਿਸੇ ਨਾਲ ਨਹੀਂ ਸੀ ਵੀਰੇ ਉਹ। ਜਦੋਂ ਇਸ ਤਰ੍ਹਾਂ ਦੀ ਗੱਲ ਕਰਦਾ ਹੋਵੇ ਜੀ। ਨਾ ਉਹ ਤਾਂ ਕੁੜੀਆਂ ਵਰਗਾ ਸੀ ਮੁੰਡਾ ਸਾਡਾ ਜੀ ਅੰਦਰੋਂ ਬਾਹਰ ਨਹੀਂ ਨਿਕਲਦਾ। ਗੱਲ ਘਟਣਾ ਵਾਪਰੀ ਆ ਫਿਰ ਇਹਨੂੰ ਕਿਵੇਂ ਤੁਹਾਨੂੰ ਪਤਾ ਲੱਗਿਆ ਕੀ ਦੇਖ ਕਿੱਦਾਂ ਦੇਖ ਲਓ ਤੁਸੀਂ? ਆ ਮਿੰਤਾ ਕੁੜੀਆਂ ਨੇ ਦੱਸਿਆ ਮੋਬਾਈਲ ਵੇਖ ਕੇ ਵੀ ਆਕਾਸ਼ ਆ ਜੀ। ਮੈਨੂੰ ਨਹੀਂ ਸੀ ਪਤਾ ਸੀ। ਮੈਂ ਤਾਂ ਕੰਮ ਕਰਕੇ ਆਈ ਸੀਗੀ ਘਰਾਂ ਦਾ। ਕੋਈ ਪੁਲਿਸ ਨੇ ਵੀ ਸੰਪਰਕ ਕੀਤਾ ਤੁਹਾਡੇ ਨਾਲ ਜਾਂ ਕੋਈ ਏਜੰਸੀ ਆਈ ਹੋਵੇ। ਅਲ ਤਾਂ ਮੈਨੂੰ ਪਤਾ ਹੀ ਹੋਣ ਲੱਗਾ ਵੀਰੇ ਮੈਨੂੰ ਤਾਂ ਪਤਾ ਵੀ ਨਹੀਂ ਸੀਗਾ। ਇਹੀ ਤੁਸੀਂ ਕੀ ਕਰਨ ਸਮਝਦੇ ਹੋ ਮੁੰਡੇ ਨੇ ਇਹੋ ਜੀ ਹਰਕਤ ਕੀਤੀ ਮਾਰੀ ਕੀਤੀ ਵੀਰੇ ਜੋ ਵੀ ਕੀਤਾ ਮਾਰਾ ਕੀਤਾ ਮੈਂ ਤਾਂ ਇਹੀ ਕਹਿੰਨੀ ਆ ਕਿੰਨੀ ਉਮਰ ਕਿੰਨੀ ਹੈ ਦੀ 24 ਸਾਲ ਦੀ ਸੀਗੀ ਤੇ ਬਾਕੀ ਜਿਹੜੇ ਬੱਚੇ ਹੈਗੇ ਤੁਹਾਡੇ ਛੋਟੇ ਵੱਡੇ ਉਹ ਤਾਂ ਛੋਟੇ ਹੀ ਆ ਵੀਰੇ ਬਲੇ ਕੁਵਾਰਾ ਆ ਜਾਨੀ ਹਾਂਜੀ ਉਹ ਵੀ ਕੁਵਾਰਾ ਹੀ ਆ